ਹੈਲੋ ਜੀ, ਸਤਿ ਸ੍ਰੀ ਅਕਾਲ। ਅੱਜ ਅਸੀਂ ਆਪ ਨੂੰ ਆਪਣੀ ਸਿਲਾਈ ਮਸ਼ੀਨ ਦੇ ਨਾਲ ਇੰਟਰਲੋਕ ਕਰਨਾ ਸਿਖਾਵਾਂਗੇ ਵੀ ਕਿਵੇਂ ਇਹਦੇ ਨਾਲ ਆਪਾਂ ਇੰਟਰਲੋਕ, ਪੀਕੋ, ਪੱਗ ਦੇ ਵਿੱਚ ਸਿਊਣ, ਇਹ ਸਾਰੀਆਂ ਚੀਜ਼ਾਂ ਕਿਵੇਂ ਕਰ ਸਕਦੇ ਹਾਂ। ਮੈਂ ਕਦੇ ਵੀ ਆਪਣੇ ਸੂਟਾਂ ਦੀ ਸਿਲਾਈ ਕਰਕੇ ਉਹਨਾਂ ਨੂੰ ਇੰਟਰਲੋਕ ਵਾਲੀ ਮਸ਼ੀਨ ਨਾਲ ਨਹੀਂ ਕਰਵਾਇਆ, ਹਮੇਸ਼ਾ ਆਪਣੀ ਸਟਿਚਿੰਗ ਵਾਲੀ ਮਸ਼ੀਨ ਦੇ ਨਾਲ ਹੀ ਇੰਟਰਲੋਕ ਕਰੀ ਹੈ, ਕਿਉਂਕਿ ਇਹਦੇ ਵਿੱਚ ਉਹ ਸਾਰੇ ਫੰਕਸ਼ਨ ਹੁੰਦੇ ਆ, ਜਿਵੇਂ ਸਿਲਾਈ ਵਾਲਾ ਇੰਟਰਲੋਕ ਹੋ ਗਿਆ, ਮੂਹਰੀ 'ਤੇ ਕਰਨਾ ਵਰਕ, ਜਿੱਦਾਂ ਮਰਜ਼ੀ ਆਪਾਂ ਕਰ ਸਕਦੇ ਹਾਂ। ਪਰ ਅੱਜ ਅਸੀਂ ਆਪ ਨੂੰ ਇੰਟਰਲੋਕ ਕਰਨਾ ਸਿਖਾਉਂਗੇ ਵੀ ਇੰਟਰਲੋਕ ਕਿਵੇਂ ਕਰਦੇ ਆ। ਬਹੁਤ ਹੀ ਵਧੀਆ ਤਰੀਕੇ ਨਾਲ ਕਰਦੀ ਹੈ ਇਹ ਅਤੇ ਬਹੁਤ ਹੀ ਸਾਫ਼। ਆਹ ਦੇਖੋ, ਮੈਂ ਸੂਟ ਨੂੰ ਸਟਿਚ ਕਰ ਲਿਆ, ਕਿਉਂਕਿ ਇਹ ਜਿਹੜੇ ਸਰਦੀਆਂ ਵਾਲੇ ਸੂਟ ਹੁੰਦੇ ਆ, ਇਹਨਾਂ ਦੇ ਬਹੁਤ ਹੀ ਜ਼ਿਆਦਾ ਆ ਧਾਗੇ ਨਿਕਲੇ ਹੁੰਦੇ ਆ, ਇੰਟਰਲੋਕ ਤੋਂ ਬਿਨਾਂ ਨਹੀਂ ਚੱਲਦੇ ਹੈਗੇ। ਆਹ ਸਾਈਡ ਵਾਲੀ ਸਿਲਾਈ ਹੈ। ਹੁਣ ਆਪਾਂ ਇਹਨੂੰ ਇੰਟਰਲੋਕ ਕਰਕੇ ਦਿਖਾਉਂਗੇ ਆਪ ਨੂੰ ਸਾਈਡ ਵਾਲੀ ਜਿਹੜੀ ਸਿਊਣ ਹੈ। ਆਹ ਦੇਖੋ, ਆਪਾਂ ਹੁਣ ਸ਼ੁਰੂ ਕਰਨ ਲੱਗੇ ਹਾਂ। ਇਸ ਦੇ ਲਈ ਕੋਈ ਸਪੈਸ਼ਲ ਧਾਗੇ ਦੀ ਜ਼ਰੂਰਤ ਨਹੀਂ, ਜਿਹੜਾ ਆਪਾਂ ਧਾਗਾ ਸਿਲਾਈ ਦੇ ਲਈ ਯੂਜ਼ ਕਰਦੇ ਹਾਂ ਉਹੀ ਆਪਾਂ ਇੰਟਰਲੋਕ ਦੇ ਨਾਲ ਯੂਜ਼ ਕਰੂੰਗੇ। ਉਸੇ ਰੀਲ ਦੇ ਨਾਲ ਆਪਾਂ ਇੰਟਰਲੋਕ ਕਰਕੇ ਦਿਖਾਉਂਗੇ ਆਪ ਨੂੰ। ਬਹੁਤ ਹੀ ਵਧੀਆ ਤਰੀਕੇ ਨਾਲ ਕਰਦੀ ਹੈ ਇੰਟਰਲੋਕ। ਇਸ ਦੇ ਲਈ ਆਪਾਂ ਨੂੰ ਕੁਛ ਨਹੀਂ ਕਰਨਾ ਹੈਗਾ, ਸਿਰਫ ਆਪਣੇ ਕੱਪੜੇ ਨੂੰ ਸਿੱਧਾ ਰੱਖਣਾ, ਇੱਕ ਹੱਥ ਨਾਲ ਅੱਗੇ ਨੂੰ ਖਿੱਚਣਾ। ਆਹ ਦਿਖਾਉਂਦੇ ਹਾਂ ਆਪ ਨੂੰ। ਆਹ ਦੇਖੋ, ਲੋ ਜੀ, ਆਹ ਦੇਖੋ, ਆਪਾਂ ਨੇ ਕਮੀਜ਼ ਦੇ ਮੋਢੇ ਹੋ ਗਏ, ਆਪਣੀ ਜਿਹੜੀ ਬਾਜੂ ਹੋ ਗਈ, ਸਲੀਵਸ, ਉਹਨਾਂ ਦੀ ਗੋਲਾਈ ਤੇ ਵੀ ਆਪਾਂ ਨੇ ਇੰਟਰਲੋਕ ਨਾਲ ਦੀ ਨਾਲ ਕਰਤੀ। ਨਾਲ ਦੀ ਨਾਲ ਆਪਾਂ ਨੇ ਇਹਨੂੰ ਸਟਿਚ ਕਰਤਾ ਤੇ ਨਾਲੇ ਆਪਣਾ ਇੰਟਰਲੋਕ ਵੀ ਕਰਤੀ ਇਹਦੇ ਨਾਲ ਹੀ। ਬਹੁਤ ਹੀ ਸੌਖਾ ਤਰੀਕਾ ਹੈ। ਆ ਦੇਖੋ, ਨਾਲ ਦੀ ਨਾਲ ਹੀ ਆਪਾਂ ਨੇ ਤਰਪਾਈ ਵੀ ਕਰਤੀ ਇਹਦੀ।
ਆਪਣਾ ਜਿਹੜਾ ਕਮੀਜ਼ ਆ ਉਹ ਡਨ ਹੋ ਚੁੱਕਿਆ। ਨੰਬਰ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਇੰਟਰਲੋਕ ਕਰਦੀ ਹੈ, ਬਹੁਤ ਹੀ ਸਾਫ਼ ਸੁਥਰੀ ਹੈ। ਸਾਰੇ ਸੂਟ ਦੀ ਨਾਲ ਦੀ ਨਾਲ ਆਪਾਂ ਸਟਿਚਿੰਗ ਕਰੀ ਜਾਂਦੇ ਹਾਂ, ਨਾਲ ਦੀ ਨਾਲ ਆਪਾਂ ਇਹਦਾ ਇੰਟਰਲੋਕ ਵਾਲਾ ਕੰਮ ਵੀ ਕਵਰ ਕਰ ਦਿੰਦੇ ਹਾਂ, ਵੀ ਬਾਰ-ਬਾਰ ਨਾ ਸਿਉਣਾ ਤੇ ਉਹ ਕਰਿਆ, ਕਿਉਂਕਿ ਧਾਗੇ ਨਿਕਲੀ ਜਾਂਦੇ ਆ, ਫਿਰ ਪਰੇਸ਼ਾਨੀ ਜਿਹੀ ਆਈ ਜਾਂਦੀ ਹੈ। ਇਸ ਕਰਕੇ ਆਪਣਾ ਨਾਲ ਦੀ ਨਾਲ ਆਪਾਂ ਇੰਟਰਲੋਕ ਕਰ ਦਿੰਦੇ ਹਾਂ। ਇਸ ਦੇ ਲਈ ਕੋਈ ਅਲੱਗ ਥਰੈਡ ਦੀ ਜ਼ਰੂਰਤ ਨਹੀਂ ਪੈਂਦੀ। ਜਿਹੜੀ ਆਪਾਂ ਰੀਲ ਯੂਜ਼ ਕਰ ਰਹੇ ਹਾਂ, ਉਹੀ ਵਾਲੀ ਰੀਲ ਦੇ ਨਾਲ ਆਪਾਂ ਇਹਦਾ ਇੰਟਰਲੋਕ ਵਾਲਾ ਕੰਮ ਕਰ ਦਿੰਦੇ ਹਾਂ। ਜੇ ਆਪ ਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਈ, ਲਾਈਕ, ਸ਼ੇਅਰ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। Thank you.